ਹਰ ਕੇ ਦਾਸ ਹਰ ਸੇਤੀ ਰਾਤੇ, ਜਿਹੜੇ ਹਰੀ ਦੇ ਦਾਸ ਬਣ ਜਾਂਦੇ ਨੇ। ਸਾਹਿਬ ਜੀ ਕਹਿੰਦੇ ਭਾਈ ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਵਿੱਚ, ਉਹਦੇ ਰੰਗ ਦੇ ਵਿੱਚ ਸਦਾ ਵਾਸਤੇ ਰੱਤੇ ਰਹਿੰਦੇ ਹਨ।
ਰਾਮ ਰਸਾਇਣ ਅਨਦਿਨ ਮਾਤੇ।
ਕਹਿੰਦੇ ਉਹ ਰਾਮ ਦੇ ਰਸਾਇਣ ਰਸ ਰੂਪੇ ਨਾਮ ਦੇ ਵਿੱਚ ਸਦਾ ਵਾਸਤੇ ਮਸਤ ਰਹਿੰਦੇ ਹਨ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਨਾਮ ਦਾ ਰਸ ਆ ਗਿਆ, ਸਾਧ ਸੰਗਤ ਜੀ ਐਸੀ ਮਸਤੀ ਉਹਨਾਂ ਨੂੰ ਚੜ੍ਹੀ। ਭਾਈ ਮਤੀ ਦਾਸ ਜੀ ਜਿਨ੍ਹਾਂ ਨੂੰ ਨਾਮ ਦਾ ਰਸ ਮਿਲਿਆ, ਸਾਧ ਸੰਗਤ ਜੀ ਸਰੀਰ ਦੋ ਫਾੜ ਹੋ ਗਿਆ, ਆਰੇ ਦੇ ਨਾਲ ਚੀਰ ਦਿੱਤਾ ਗਿਆ, ਪਰ ਸਾਧ ਸੰਗਤ ਜੀ ਨਾਮ ਰਸ ਐਡਾ ਪਰਪੱਕ ਹੈ। ਸਾਧ ਸੰਗਤ ਜੀ ਸਰੀਰ ਦੇ ਦੋ ਟੁਕੜੇ ਹੋ ਗਏ ਭਾਈ ਮਤੀ ਦਾਸ ਜੀ ਦੇ, ਤੇ ਸਾਧ ਸੰਗਤ ਜੀ ਬਾਣੀ ਜਪਜੀ ਸਾਹਿਬ ਦੀ ਪੜ੍ਹ ਰਹੇ ਹਨ, ਜਿਵੇਂ ਨਾਵੇਂ ਪਾਤਸ਼ਾਹ ਜੀ ਦੇ ਸ਼ਲੋਕ ਦੋ ਸਿੰਘ ਰਲ ਕੇ ਸਾਧ ਸੰਗਤ ਜੀ ਪੜ੍ਹਦੇ ਨੇ ਨਾ ਜਪਜੀ ਸਾਹਿਬ ਦੀ ਬਾਣੀ, ਉਹ ਭਾਈ ਮਤੀ ਦਾਸ ਜੀ ਦੇ ਦੋ ਫਾੜ ਹੋਏ ਸਰੀਰ ਦੇ ਵਿੱਚੋਂ ਸਾਧ ਸੰਗਤ ਜੀ ਦੋ ਆਵਾਜ਼ਾਂ ਮਿਲ ਕੇ ਆ ਰਹੀਆਂ ਨੇ। ਪੜ੍ਹ ਰਿਹਾ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਾਧ ਸੰਗਤ ਜੀ ਇਹੋ ਜਿਹਾ ਨਾਮ ਦਾ ਰਸ ਆਇਆ, ਸਰੀਰ ਦੋ ਫਾੜ ਹੋ ਗਿਆ, ਪਰ ਸਾਧ ਸੰਗਤ ਜੀ ਨਾਮ ਦੇ ਰਸ ਵਿੱਚ ਕੋਈ ਫਰਕ ਨਹੀਂ ਪਿਆ, ਮਸਤੀ ਉਸੇ ਤਰ੍ਹਾਂ ਰਹੀ ਹੈ। ਸਾਧ ਸੰਗਤ ਜੀ ਭਾਈ ਦਇਆਲਾ ਜੀ ਦੇਗ ਦੇ ਵਿੱਚ ਉਬਾਲ ਦਿੱਤੇ ਗਏ, ਸਾਰੇ ਸਰੀਰ ਦਾ ਮਾਸ ਵੱਖਰਾ ਹੋ ਗਿਆ, ਹੱਡੀਆਂ ਵੱਖਰੀਆਂ ਹੋ ਗਈਆਂ, ਪਰ ਇਹ ਨਾਮ ਦਾ ਰਸ ਦੇਖੋ ਸਾਧ ਸੰਗਤ ਜੀ, ਮਾਸ ਵੱਖਰਾ ਤੇ ਸਾਧ ਸੰਗਤ ਹੱਡੀਆਂ ਵੱਖਰੀਆਂ ਹੋ ਗਈਆਂ, ਪਰ ਨਾਮ ਦੇ ਰਸ ਦੇ ਨਾਲ ਐਸੇ ਮਸਤ ਹੋਏ, ਉਹ ਲੋਹ ਵੀ ਉਬਲਦਾ ਪਾਣੀ ਵੀ ਸਾਧ ਸੰਗਤ ਕੁਝ ਨਾ ਕਰ ਸਕਿਆ। ਦੇਖੀਏ ਨਾਮ ਦੀ ਮਸਤੀ। ਭਾਈ ਸਤੀ ਦਾਸ ਜੀ ਸਾਧ ਸੰਗਤ ਜੀ ਰੂੰ ਦੇ ਵਿੱਚ ਲਪੇਟ ਕੇ ਜ਼ਾਲਮਾਂ ਨੇ ਅੱਗ ਲਗਾ ਦਿੱਤੀ ਗਈ, ਪਰ ਸਾਧ ਸੰਗਤ ਜੀ ਅੱਗ ਲਾ ਕੇ ਸਾੜ ਦਿੱਤਾ ਗਿਆ ਸਾਧ ਸੰਗਤ, ਪਰ ਭਾਈ ਦਇਆਲਾ ਜੀ ਦੇ, ਭਾਈ ਸਤੀ ਦਾਸ ਜੀ ਦੇ ਤੱਕ ਸਾਧ ਸੰਗਤ ਦੁਸ਼ਮਣਾਂ ਦੇ ਜ਼ੁਲਮਾਂ ਦੀ ਅੱਗ ਜਿਹੜੀ ਆ ਉਹ ਨਹੀਂ ਪਹੁੰਚ ਸਕੀ ਹੈ।